ਸਾਹਿਬ, ਤੁਹਾਡੀ ਲੋੜ ਹੈ ਹੁਣ ਸਾਰਿਆਂ ਨੂੰ।
ਵੇਖੋ,
ਤੇ ਹੁਣ ਤੁਹਾਡਾ ਮੌਕਾ ਹੈਗਾ, ਸੇਵਾ ਕਰੋ ਤੇ ਅਸੀਂ ਤੁਹਾਡੇ ਨਾਲ ਹਾਂ ਸਾਰੇ।
ਮੈਂ ਕਹਿੰਦਾ ਆ ਤੁਹਾਨੂੰ ਇੱਕ ਦੋ ਦਿਨਾਂ ਚ ਆ ਜੂ।
ਅਸੀਂ ਅੱਜ ਪੱਲੂ ਪੈਸਾ ਤਿਆਰ ਕੀਤਾ ਹੈ, ਸਾਡੇ ਗੁੰਜਾਇਸ਼ ਕਿੰਨੀ ਵੇਸ ਬਣਾ ਜੀ, ਤੇ ਅੱਗੇ ਸਾਡੀ ਗੁੰਜਾਇਸ਼ ਖਤਮ ਹੋ ਚੁੱਕੀ ਹੈ, ਤੇ ਕਿਰਪਾ ਕਰਕੇ ਬੇਨਤੀ ਕਰਕੇ ਗੁਰਦੁਆਰਾ ਸਾਹਿਬ ਸੇਵਾ ਦਿੱਤੀ ਪਾਈ ਜੀ।
ਅੱਛਾ, ਕੀ ਚਾਹੁੰਦੇ ਇੱਥੇ?
ਚਾਰ ਦੀਵਾਰੀ
ਇੰਨਾ ਉਪਰਾਲਾ ਹੋਇਆ ਖੜਾ ਹੈ, ਚਾਰ ਦੀਵਾਰੀ ਹੋ ਗਈ ਜਾਂ ਦਾ ਕੰਮ ਹੈ ਸਾਰਾ।
ਮੈਂ ਤੁਹਾਨੂੰ ਨਾ ਲੱਖ ਰੁਪਏ ਦਾ ਮਟੀਰੀਅਲ ਤੁਹਾਨੂੰ ਦੱਸੋ ਕੀ ਕੀ ਚਾਹੀਦਾ, ਤੁਹਾਡੇ ਕੋਲੇ ਆ।
ਇੱਟਾਂ ਚਾਹੀਦੀਆਂ ਨੇ।
ਇੱਟਾਂ।
ਇੱਟਾਂ ਹੋ ਗਿਆ, ਬਜਰੀ ਹੋ ਗਈ।
ਹੋਰ ਅਮਦਾਦ ਕਰੋ।
ਥੋੜੀ ਹੋਰ ਵਧਾਓ ਜੀ। ਥੋੜੀ ਹੋਰ ਕੋਈ ਨਹੀਂ ਮਿਲਣਾ। ਥੋੜੀ ਹੋਰ ਕਰ, ਥੋੜੀ ਹੋਰ।
1.5 ਲੱਖ ਕਰ ਦਿੰਦੇ। ਉਹ ਅਗਲੀ ਵਾਰ
ਗੁਰੂ ਘਰ, ਗੁਰੂ ਘਰ ਵਾਸਤੇ।
ਉਹ ਮੈਂ ਕੋਈ ਕਹਿੰਦਾ ਨਾ, 1.5 ਲੱਖ ਦਾ ਤੁਹਾਡਾ ਸਮਾਨ ਮੈਂ ਭੇਜ ਦਿਆਂ, ਜੇ ਲੱਗ ਗਿਆ ਫਿਰ ਮੈਨੂੰ ਦੱਸ ਦਿਓ।
ਠੀਕ ਹੈ ਬਾਬਾ।
ਬਾਦਲ ਸਾਹਿਬ, ਤੁਹਾਡੀ ਲੋੜ ਹੈ ਹੁਣ ਸਾਰਿਆਂ ਨੂੰ।
ਵੇਖੋ,
ਤੇ ਹੁਣ ਤੁਹਾਡਾ ਮੌਕਾ ਹੈਗਾ, ਸੇਵਾ ਕਰੋ ਤੇ ਅਸੀਂ ਤੁਹਾਡੇ ਨਾਲ ਹਾਂ ਸਾਰੇ।
ਮੈਂ ਕਹਿੰਦਾ ਆ ਤੁਹਾਨੂੰ ਇੱਕ ਦੋ ਦਿਨਾਂ ਚ ਆ ਜੂ।
Sukhbir Singh Badal ਜਿੰਦਾਬਾਦ। shromani akali dal
ਦੋਨੇ ਤੋਂ ਮੇਰਾ ਤੁਹਾਡੇ ਕੰਮ ਕੀਤੇ ਤੇ ਹੈਗੇ ਨੇ।
ਉਹ ਝਾੜੂ ਵਾਲਿਆਂ ਦਾ ਖਹਿੜਾ ਛੱਡ ਦਿਓ।
ਇਹ ਛੁੱਟ ਗਿਆ ਖਹਿੜਾ ਜੀ।
ਇੱਕ ਮਿੰਟ। ਤੁਸੀਂ ਦੱਸ ਦਿਓ ਪਿੰਡ, ਮੈਂ ਕਹਿ ਪਿੰਡ ਵਾਈਜ਼ ਲਿਸਟ ਬਣਾ ਲਓ ਤੇ ਇੱਥੇ ਜਿਹੜੇ ਟਰੈਕਟਰਾਂ ਵਾਈਜ਼ ਚਾਹੀਦੀ ਹੈ ਆਪੇ।
ਸਰਦਾਰ ਸੁਖਬੀਰ ਸਿੰਘ ਬਾਦਲ।
ਮਕਾਨਾਂ ਤਾਂ ਯਾਰ ਸਰਕਾਰ ਦੇ ਸਾਲ ਔਖੇ ਸੌਖੇ ਟਪਾ ਲਓ, ਪੱਕੇ ਬਣਾ ਦੂ ਘਰਾਂ ਦੇ।
ਠੀਕ ਠੀਕ ਹੈ ਜੀ।
ਚਲੋ ਠੀਕ ਹੈ, ਚੰਗਾ ਬਾਈ।